ਨੂੰ ਸੁਧਾਰ ਹੋ ਜਾਏਗਾ, ਦੁਬਾਰਾ ਕੋਈ ਨਾ ਕਿਸੇ ਨੂੰ ਭੱਜ ਖੜੇਗਾ, ਨਾ ਕਿਸੇ ਦੀ ਕੁੜੀ ਜਾਊਗੀ, ਨਾ ਕਿਸੇ ਦੀ ਨੂੰਹ ਜਾਏਗੀ।
ਦੋ ਦੋਸਤ ਹੈਪੀ ਅਤੇ ਸਨੀ ਆਂਢ ਗੁਆਂਢ ਦੇ ਵਿੱਚ ਰਹਿੰਦੇ ਸੀ। ਪਰਿਵਾਰਿਕ ਮੈਂਬਰਾਂ ਨੂੰ ਦੋਹਾਂ ਦੋਸਤਾਂ ਦੀ ਦੋਸਤੀ ਦੇ ਉੱਪਰ ਨਾਜ਼ ਸੀ। ਪੂਰਾ ਭਰੋਸਾ ਸੀ ਉਸ ਮੁੰਡੇ ਦੇ ਉੱਪਰ, ਭਾਵੇਂ ਉਹ ਕਦੇ ਵੀ ਘਰ ਦੇ ਵਿੱਚ ਆਂਦਾ ਜਾਂਦਾ, ਪਰ ਉਸ ਦੇ ਉੱਪਰ ਕਦੇ ਸ਼ੱਕ ਨਹੀਂ ਕੀਤਾ ਗਿਆ। ਹੈਪੀ, ਜੋ ਕਿ ਹੁਣ ਵਿਦੇਸ਼ ਦੇ ਵਿੱਚ ਰਹਿ ਰਿਹਾ ਸੀ, ਆਪਣੀ ਪਤਨੀ ਅਤੇ ਦੋ ਬੱਚਿਆਂ ਨੂੰ ਉਸਨੇ ਆਪਣੀ ਮਾਂ ਦੇ ਕੋਲ ਗੁਰਦਾਸਪੁਰ ਦੇ ਰਾਮਨਗਰ ਪਿੰਡ ਦੇ ਵਿੱਚ ਛੱਡਿਆ ਹੋਇਆ ਸੀ, ਜਿੱਥੇ ਇਹਨਾਂ ਦਾ ਪਰਿਵਾਰ ਰਹਿੰਦਾ ਸੀ। ਉਹਨਾਂ ਦੇ ਹੀ ਗਵਾਂਢ ਦੇ ਵਿੱਚ ਸਨੀ ਨਾਮ ਦਾ ਮੁੰਡਾ ਰਹਿੰਦਾ ਸੀ, ਜੋ ਕਿ ਹੈਪੀ ਦਾ ਦੋਸਤ ਹੁੰਦਾ। ਪਰ ਨਾ ਤਾਂ ਹੈਪੀ ਦੇ ਪਰਿਵਾਰ ਨੂੰ ਅਤੇ ਨਾ ਹੀ ਸਨੀ ਦੇ ਪਰਿਵਾਰ ਨੂੰ ਕਦੇ ਇਸ ਗੱਲ ਦਾ ਪਤਾ ਲੱਗਿਆ ਕਿ ਆਖਿਰਕਾਰ ਇੰਨਾ ਆਣਾ ਜਾਣਾ ਵੱਧ ਕਿਉਂ ਰਿਹਾ। ਬੀਤੇ ਦਿਨ ਇੱਕ ਅਣਹੋਣੀ ਘਟਨਾ ਵਾਪਰਦੀ ਹੈ, ਜਿੱਥੇ ਹੈਪੀ ਦੀ ਘਰਵਾਲੀ ਘਰ ਤੋਂ ਬਾਹਰ ਦੁੱਧ ਲੈਣ ਦੇ ਲਈ ਗਈ ਅਤੇ ਉਸ ਤੋਂ ਬਾਅਦ ਉਹ ਗਾਇਬ ਹੋ ਗਈ। ਇਧਰੋਂ ਪਤਾ ਲੱਗਦਾ ਹੈ ਕਿ ਗਵਾਂਢ ਦੇ ਵਿੱਚ ਰਹਿੰਦਾ ਹੋਇਆ ਸਨੀ ਵੀ ਘਰ ਦੇ ਵਿੱਚ ਨਹੀਂ ਆਇਆ। ਇਹ ਸਾਰੀ ਗੱਲਬਾਤ ਉਦੋਂ ਖੁੱਲਦੀ ਹੈ ਜਦੋਂ ਕੁਝ ਸਮੇਂ ਬਾਅਦ ਹੀ ਪਤਾ ਲੱਗਦਾ ਹੈ ਕਿ ਇਹ ਦੋਵੇਂ ਜਾਣੇ ਘਰ ਤੋਂ ਭੱਜ ਚੁੱਕੇ ਨੇ। ਦੋਵੇਂ ਹੀ ਵਿਆਹੇ ਹੋਏ ਸੀ, ਦੋਵਾਂ ਦੇ ਹੀ ਘਰ ਦੇ ਵਿੱਚ ਬੱਚੇ ਸੀ, ਪਰ ਨਾ ਤਾਂ ਇੱਥੇ ਹੈਪੀ ਦੀ ਘਰਵਾਲੀ ਨੇ ਆਪਣੇ ਪਰਿਵਾਰ ਦਾ ਖਿਆਲ ਕੀਤਾ, ਆਪਣੇ ਬੱਚਿਆਂ ਦਾ ਖਿਆਲ ਕੀਤਾ, ਨਾ ਹੀ ਵਿਦੇਸ਼ ਦੇ ਵਿੱਚ ਕੰਮ ਕਰਦੇ ਆਪਣੇ ਪਤੀ ਹੈਪੀ ਦਾ। ਦੂਸਰੇ ਪਾਸੇ ਗਵਾਂਢ ਦੇ ਵਿੱਚ ਰਹਿੰਦੇ ਸਨੀ ਨੇ ਵੀ ਇੰਜ ਹੀ ਕੀਤਾ, ਨਾ ਤਾਂ ਆਪਣੇ ਤਿੰਨ ਬੱਚਿਆਂ ਦਾ ਖਿਆਲ ਕੀਤਾ ਤੇ ਨਾ ਹੀ ਆਪਣੀ ਪਤਨੀ ਦਾ। ਇਸ ਦੇ ਚਲਦੇ ਹੋਏ ਜਦੋਂ ਇਹ ਘਰ ਤੋਂ ਭੱਜ ਗਏ ਨੇ ਤਾਂ ਸਾਰਾ ਪਿੰਡ ਇਕੱਠਾ ਹੋਇਆ। ਪਿੰਡ ਦੀ ਸਰਪੰਚ ਦੇ ਵੱਲੋਂ ਕਿਹਾ ਗਿਆ ਕਿ ਇਹਨਾਂ ਦੇ ਉੱਪਰ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਨਾ ਸਿਰਫ ਇਹਨਾਂ ਨੇ ਦੋਸਤੀ ਦਾ, ਰਿਸ਼ਤਿਆਂ ਦਾ ਗਲਾ ਘੋਟਿਆ, ਸਗੋਂ ਇਸ ਮਗਰੋਂ ਹੁਣ ਸਨੀ, ਜੋ ਕਿ ਇੱਕ ਵਿਆਹੁਤਾ ਔਰਤ ਨੂੰ ਲੈ ਕੇ ਘਰੋਂ ਭੱਜਿਆ, ਉਸ ਦੇ ਵੱਲੋਂ ਆਪਣੇ ਦੋਸਤ ਹੈਪੀ ਦੇ ਘਰ ਦੇ ਵਿੱਚ ਭੰਨਤੋੜ ਕੀਤੀ ਗਈ। ਉਸ ਦੇ ਪਰਿਵਾਰਕ ਮੈਂਬਰਾਂ ਨੂੰ ਧਮਕਾਇਆ ਗਿਆ ਕਿ ਜੇਕਰ ਉਸਨੇ ਕੋਈ ਕਾਰਵਾਈ ਕੀਤੀ ਜਾਂ ਫਿਰ ਕੁਝ ਵੀ ਕੀਤਾ ਤਾਂ ਇਸ ਦਾ ਅੰਜਾਮ ਬੁਰਾ ਹੋਵੇਗਾ। ਜਾਨੋਂ ਮਾਰਨ ਤੱਕ ਦੀ ਧਮਕੀ ਸਨੀ ਦੇ ਵੱਲੋਂ ਦਿੱਤੀ ਗਈ ਹੈ, ਜੋ ਕਿ ਖੁਦ ਤਿੰਨ ਬੱਚਿਆਂ ਦਾ ਪਿਓ ਹੈ। ਆਪਣੇ ਘਰਵਾਲੀ ਅਤੇ ਬੱਚਿਆਂ ਨੂੰ ਛੱਡ ਕੇ ਉਹ ਹੈਪੀ ਦੀ ਘਰਵਾਲੀ ਨੂੰ ਲੈ ਕੇ ਭੱਜ ਗਿਆ ਅਤੇ ਇਸ ਮਗਰੋਂ ਹੁਣ ਉਹ ਇੱਕ ਤੋਂ ਬਾਅਦ ਇੱਕ ਗਲਤ ਹਰਕਤਾਂ ਵੀ ਕਰ ਰਿਹਾ ਹੈ। ਇਸ ਮੌਕੇ ਤੇ ਪਰਿਵਾਰਕ ਮੈਂਬਰ ਕੀ ਕਹਿ ਰਹੇ ਨੇ, ਉਹ ਜਾਣ ਲੈਂਦੇ ਹਾਂ, ਕਿਉਂਕਿ ਉਹਨਾਂ ਨੂੰ ਤਾਂ ਹੁਣ ਤੱਕ ਵੀ ਯਕੀਨ ਨਹੀਂ ਕਿ ਉਹਨਾਂ ਦੀ ਨੂੰਹ ਵੀ ਇੰਜ ਕਰ ਸਕਦੀ ਹੈ। ਘਰ ਦੇ ਵਿੱਚ ਆਂਦੇ ਇਸ ਪਰਾਏ ਮਰਦ ਨੂੰ ਦੇਖਣ ਤੋਂ ਬਾਅਦ ਵੀ ਉਹ ਕਦੇ ਵੀ ਇਸ ਗੱਲ ਨੂੰ ਲੈ ਕੇ ਸ਼ੰਕਾ ਦੇ ਵਿੱਚ ਨਹੀਂ ਸੀ, ਕਦੇ ਵੀ ਉਹਨਾਂ ਨੇ ਸ਼ੱਕ ਨਹੀਂ ਕੀਤਾ ਕਿ ਸਾਡੀ ਨੂੰਹ ਵੀ ਇੰਨੀ ਗਲਤ ਹੋ ਸਕਦੀ ਹੈ ਤੇ ਨਾ ਹੀ ਉਹਨਾਂ ਨੂੰ ਸਨੀ ਦੇ ਉੱਪਰ ਕਦੇ ਸ਼ੱਕ ਹੋਇਆ ਕਿ ਉਹ ਆਪਣੇ ਹੀ ਦੋਸਤ ਦਾ ਘਰ ਇਸ ਤਰ੍ਹਾਂ ਉਜਾੜ ਦੇਵੇਗਾ।
4 ਕੁ 5 ਵਜੇ ਦੀ ਗੱਲ, ਜਦੋਂ ਇਹਨੂੰ ਕੱਢ ਕੇ ਖੜਿਆ ਸੀ ਤੇ ਇਹ ਦਵਾਈ ਲੈਣ ਗਈ ਸੀ ਆਪਣੀ ਮੰਮੀ ਨਾਲ। ਉਹ ਏਦਾਂ ਸਾਡੇ ਚ ਕੋਈ ਨਹੀਂ ਹੈ, ਸਰੀਕਾ ਮਹੱਲਾ ਸੀ ਇੱਧਰ ਸਾਡਾ। ਹਾਂਜੀ।
ਯਾਰ ਦੋਸਤ ਸੀਗੇ?
ਯਾਰ ਦੋਸਤ ਹੀ ਅਜੇ ਨਾਲ ਹੀ ਸਾਡੇ ਛੋਟੇ ਮੁੰਡੇ ਨਾਲ। ਅੱਛਾ। ਹਾਂਜੀ, ਇਹ ਆਉਣ ਜਾਣ ਏਦਾਂ ਕਰਦਾ ਰਿਹਾ, ਸਾਨੂੰ ਇਹ ਨਹੀਂ ਸੀ ਪਤਾ ਵੀ ਸਾਡੇ ਚ ਇਹ ਕੀ ਕੰਮ ਕਰਨ ਡਿਆ ਸੀ। ਯਾਰੀ ਗੂਟੀ ਨੇ ਜਾਰੀ ਪਾ ਰਹੀ ਸੀ ਨੇ, ਤਾਂ ਸਾਨੂੰ ਇਹ ਗੱਲ ਦਾ ਪਤਾ ਨਹੀਂ ਲੱਗਾ ਹੈਗਾ।
ਤੇ ਬਾਅਦ ਚ ਅਸੀਂ ਘਰ ਹਾਂ ਤਾਂ ਸਾਡੇ ਬੱਚੇ, ਸਾਡੇ ਘਰ ਕੋਈ ਵੀ ਨਹੀਂ, ਨਾ ਸਾਡੇ ਘਰ ਵਾਲੇ ਤੇ ਨਾ ਸਾਡੇ ਬੱਚੇ ਸੀ। ਇਹਨਾਂ ਨੇ ਫਾਇਦਾ ਉਠਾਇਆ, ਆਣ ਕੇ ਘਰ ਦਾ ਹਮਲਾ ਕੀਤਾ ਸਾਡੇ। ਅਸੀਂ ਕੁੰਡੇ ਮਾਰ ਕੇ ਅੰਦਰ ਵੜ ਗਏ ਆ ਵੀ ਸਾਡੇ ਤੇ ਕੋਈ ਹਮਲਾ, ਸਾਡੇ ਬੱਚਿਆਂ ਨੂੰ ਮਾਰ, ਨਿੱਕੀ ਜਿਹੀ ਬੇਟੀ ਜਿਹੜੀ ਸਾਡੀ ਬਾਹਰ ਰਹਿ ਗਈ ਸੀ। ਤੇ ਜਦੋਂ ਚਲ ਗਏ ਆ ਤਾਂ ਅਸੀਂ ਫਟਾਫਟ ਉਦੋਂ ਬੂਹਾ ਖੋਲ ਕੇ ਵੇਖਿਆ, ਉਦੋਂ ਭੱਜ ਗਏ ਸੀ ਤੇ ਮੋਟਰਸਾਈਕਲ ਆ ਮੁੰਡਾ ਲੱਭਾ ਨਹੀਂ, ਪਰ ਕਿੱਧਰ ਗੈਪ ਹੋ ਗਿਆ ਸੀ। ਤੇ ਉਹਦੀ ਘਰ ਵਾਲੀ ਨਾਲ ਆ ਕੇ ਉਹਨੇ ਹਮਲਾ ਕਰਵਾਇਆ, ਉਹਦਾ ਸਹੁਰਾ ਵੀ ਨਾਲ ਆਇਆ, ਉਹਦਾ ਚਾਚਾ ਵੀ ਨਾਲ ਆਇਆ। ਦੋ ਤੇ ਤਿੰਨ ਬੰਦੇ ਸੀ ਤੇ ਇੱਕ ਚੌਥੀ ਉਹਦੀ ਜਨਾਨੀ ਸਨੀ, ਜਿਹਨੇ ਜਨਾਨੀ ਕੱਢ ਕੱਢ ਨਹੁੰ ਖੜੀ ਆ। ਇਹ ਹੈਗਾ ਸੀ 5:30 ਵਜੇ ਦਾ ਸਮਾਂ ਆ।
ਕੁੜੀ ਨਾਲ ਆਈ?
ਹਾਂਜੀ, ਉਹ ਨਾਲ ਆਈ ਸੀ, ਹਾਂਜੀ, ਸਨੀ ਦੀ ਘਰ ਦੀ ਨਾਲ ਆਈ ਸੀ। ਸਾਡੀ ਨਹੁੰ ਨਹੀਂ, ਸਾਡੀ ਨਹੁੰ ਦਾ ਤਾਂ ਪਤਾ ਨਹੀਂ ਸੀ ਕੋਈ। ਤੇ ਇਹਨਾਂ ਨੇ ਤੋੜ ਭੰਨ ਸਾਡੇ ਘਰ ਦੀ ਕੀਤੀ ਆ, ਸਾਡੀ ਬੇਟੀ ਵੀ ਰਹਿ ਗਈ, ਬੱਚੇ, ਸਾਡੇ ਘਰ ਕੋਈ ਨਹੀਂ, ਘਰ ਵਾਲੇ ਸਾਡੇ ਕੰਮਾਂ ਤੇ ਵੀ ਨਹੀਂ ਗਏ, ਏਦਾਂ ਭੱਜ ਦੌੜ ਕੇ ਤੇ ਧਮਕੀਆਂ ਲਾਈ ਜਾਂਦੇ ਸ਼ਨੀ, ਮੈਂ ਤੁਹਾਡੇ ਤੇ ਮੈਂ ਇੰਨੇ ਬੰਦੇ ਲੈ ਆਉਣਾ, ਐਂ ਕਰ ਦੇਣਾ, ਜਿਉਂ ਕਰਦਾ। ਸਾਡੀ ਵਹੁਟੀ ਤੇ ਧਮਕੀ ਲਾਈ ਇਹਨੇ, ਸਾਰੇ ਤੇ ਲਾਈ ਆ। ਨਹੁੰ ਖੜੀ ਕੇ ਇਹ 15 ਤਰੀਕ ਦੀ ਖੜੀ ਆ।
ਆਈ ਨਹੀਂ ਵਾਪਸ ਅਜੇ ਤੱਕ?
ਅਜੇ ਤੱਕ ਨਹੀਂ ਆਈ।
ਕੋਈ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਅਸੀਂ ਕੀਤੀ ਆ।
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇਹ ਭੱਜ ਕੇ ਚਲ ਗਈ ਹੈ?
ਇਹ ਸਾਨੂੰ ਪਤਾ ਲੱਗਾ ਜੀ, ਉੱਥੇ ਜਾਗੋ ਵਾਲੇ ਦੇ ਪੇਕੇ ਸੀ, ਦੁੱਧ ਲੈਣ ਗਈ, ਨੰਬਰ ਜਾਗੋ ਵਾਲ ਗਈ ਸੀ, ਕਹਿੰਦੀ ਮੰਮਾ ਮੈਂ ਦੁੱਧ ਲੈ ਆਵਾਂ, ਤੇ ਉੱਥੇ ਕਦੇ ਮਗਰ ਮਗਰ ਮੋਟਰਸਾਈਕਲ ਨੂੰ ਲਾ ਛੱਡਿਆ, ਕਦੇ ਦੀ ਸੂਹ ਲੈਂਦਾ ਰਿਹਾ ਵੀ ਉੱਥੇ ਗਈ ਆ। ਉੱਥੋਂ ਉਹਨੇ ਮੂੰਹ ਮਸਰ ਬੰਨਿਆ ਤੇ ਉਹ ਲੈ ਕੇ ਉੱਥੇ ਕਰਨ ਉਹ ਕਰ ਦਿੱਤੀ ਇਹਨੂੰ। ਉਹ ਕੰਮ ਚ ਡਬਈ ਚ ਦਾ ਲੋਕਲ ਕੰਮ ਉੱਥੇ ਕਰਦਾ ਹੈ।
ਉਹਦੀ ਘਰ ਇੱਥੇ ਰਹਿੰਦੀ ਸੀ?
ਹਾਂਜੀ, ਘਰ ਵਾਲੀ ਇੱਥੇ ਹੀ, ਸਾਡੀ ਨੂੰਹ ਸੀ।
ਤੇ ਜਿਹੜੇ ਮੁੰਡੇ ਨੇ ਖੜੀ ਆ, ਉਹ ਕੀ ਕਰਦਾ?
ਉਹ ਏਦਾਂ ਹੀ ਲੱਗਾ ਸੀ ਕਿਤੇ ਕਚਹਿਰੀਆਂ ਕਚਹਿਰੀ ਚ ਲੱਗਾ ਸੀ, ਤਿੰਨ ਗੁੱਡੀਆਂ ਸੀ। ਇਹਦੇ ਦੋ ਬੱਚੇ। ਹਾਂਜੀ, ਉਹ ਵੀ ਵਿਆਹ ਸੀ, ਇਹਦੇ ਤੇ ਦੋ ਬੱਚੇ ਦੇ ਆ, ਕੁੜੀ ਮੁੰਡਾ ਸੀ। ਇਹ ਨਹੀਂ ਚੱਲਦਾ ਜੇ ਥੋੜਾ ਕੁ ਸਾਨੂੰ ਤੇ ਇੰਨੀ ਗੱਲ ਦਾ ਪਤਾ ਨਹੀਂ ਵੀ ਅਸੀਂ ਤੇ ਵਿਸ਼ਵਾਸ ਕੀਤਾ ਸੀ ਇੱਥੇ ਵੀ ਚਲੋ ਯਾਰ ਦੋਸਤੀ ਆਉਂਦਾ ਜਾਂਦਾ, ਚਲੋ ਇਹੋ ਜਿਹੀ ਕੋਈ ਗੱਲ ਨਹੀਂ ਆ। ਸਾਨੂੰ ਇਹ ਵੀ ਵਿਸ਼ਵਾਸ ਸਾਡੀ ਨੂੰਹ ਸਾਡੀ ਇਦਾਂ ਦੀ ਨਹੀਂ ਸੀ। ਇਹ ਧੱਕੇ ਨਾਲ ਕੀਤਾ ਤੇ ਇਹਨੇ ਸਾਰੇ ਧੱਕੇ ਨਾਲ ਇਹ ਕੰਮ ਹੋਏ ਆ।
ਵਾਰਦਾਤ ਇਹ ਹੋਈ ਹੈ ਕਿ ਸਾਡੇ ਪਿੰਡ ਦੀ ਹੀ ਨੂੰਹ ਨੂੰ ਉਹਨਾਂ ਦੇ ਨਾਲ ਦੇ ਘਰ ਦਾ ਮੁੰਡਾ ਲੈ ਗਿਆ ਵਾ ਕੱਢ ਕੇ। ਉੱਥੇ ਦੁਬਾਰਾ ਇਹ ਕੰਮ ਨਹੀਂ ਹੁਣ ਹੋਣਾ, ਕਾਨੂੰਨੀ ਕਾਰਵਾਈ ਜਿਹੜੀ ਆ ਉਹ ਪੂਰੀ ਸਖਤੀ ਨਾਲ ਹੋਏਗੀ। ਯਾਰ ਦੋਸਤ ਸੀ, ਇਹਨਾਂ ਨੇ ਗੰਦ ਬੜਾ ਪਾਇਆ ਦਾ ਸੀ। ਰਾਤ ਇੱਥੇ ਉਹਦਾ ਜਿਹੜਾ ਮੁੰਡੇ ਦਾ ਬ੍ਰਦਰ ਆ, ਉਹਨੇ ਆਣ ਕੇ ਇਹਨਾਂ ਦੇ ਘਰ ਪੂਰੀ ਭੰਨ ਤੋੜ ਕੀਤੀ ਆ ਤੇ ਉੱਤੋਂ ਮਤਲਬ ਕਿ ਧਮਕੀਆਂ ਵੀ ਕਹਿੰਦੇ ਲਾਉਣ ਡੇ ਆ। ਉਹ ਬਾਅਦ ਚ ਕਾਲ ਡਿਟੇਲਾਂ ਤੋਂ ਪਤਾ ਲੱਗ ਜਾਏਗਾ, ਰਿਕਾਰਡਿੰਗ ਤੋਂ। ਪਰ ਹੁਣ ਇਹਨਾਂ ਨੂੰ ਛੱਡਣਾ ਨਹੀਂ ਹੈ, ਜੋ ਬਣਦੀ ਕਾਨੂੰਨੀ ਕਾਰਵਾਈ, ਪੁਲਿਸ ਆ ਰਹੀ ਹੈ, ਪਰਚਾ ਹੋਏਗਾ। ਹਾਂਜੀ, ਕਰਦਾ ਆ। ਮੰਗ ਇਹੋ ਹੀ ਹੈ ਕਿ ਦੁਬਾਰਾ ਪਿੰਡ ਨੂੰ ਸੁਧਾਰ ਹੋ ਜਾਏਗਾ, ਦੁਬਾਰਾ ਕੋਈ ਨਾ ਕਿਸੇ ਨੂੰ ਭੱਜ ਖੜੇਗਾ, ਨਾ ਕਿਸੇ ਦੀ ਕੁੜੀ ਜਾਊਗੀ, ਨਾ ਕਿਸੇ ਦੀ ਨੂੰਹ ਜਾਏਗੀ।